ਪੈਰਿਸ ਤੋਂ ਆਹ ਜਿਹੜੇ ਵੱਖਰੇ ਵੱਖਰੇ ਤੁਸੀਂ ਫੁੱਲ ਦੇਖ ਸਕਦੇ ਹੋ, ਜਿਹੜੇ ਲੈ ਕੇ ਪਹੁੰਚੇ ਨੇ। ਜਦੋਂ ਆਪਣੇ ਸਾਥ ਛੱਡ ਜਾਣ ਤੇ ਉਸ ਤੋਂ ਬਾਅਦ ਉਹਨਾਂ ਦੀ ਅੰਤਮ ਨਾ ਤੇ ਵੇਖ ਸਕੋ ਤੇ ਨਾ ਉਹਨਾਂ ਦੀਆਂ ਰਸਮਾਂ ਪੂਰੀਆਂ ਕਰ ਸਕੋ।
ਇਹ ਜਿਹੜਾ ਕੰਮ ਹੈ, ਮੈਂ 2003 ਚ ਸ਼ੁਰੂ ਕੀਤਾ ਹੈ। ਹੁਣ ਤੱਕ 2003 ਤੋਂ ਲੈ ਕੇ ਹੁਣ ਤੱਕ ਅਸੀਂ 371 ਡੈੱਡ ਬੋਡੀਜ਼ ਦੇ ਜਿਹੜੇ ਕਿਰਿਆ ਕਰਮ ਜਾਂ ਉਹਨਾਂ ਦੀ ਉੱਥੇ ਕਾਗਜ਼ੀ ਕਾਰਵਾਈਆਂ ਖਤਮ ਕਰਕੇ ਉਹਨਾਂ ਦੇ ਜਿਹੜੀਆਂ ਮ੍ਰਿਤਕ ਦੇਹਾਂ ਨੂੰ ਉਹਨਾਂ ਨੂੰ ਜਾਂ ਅਸੀਂ ਭਾਰਤ ਭੇਜਦੇ ਹਾਂ ਜਾਂ ਉਹਨਾਂ ਦੇ ਸੰਸਕਾਰ ਅਸੀਂ ਫਰਾਂਸ ਵਿੱਚ ਕਰਦੇ ਹਾਂ। ਜੇਕਰ ਪਰਿਵਾਰ ਸਾਨੂੰ ਕਹੇ ਕਿ ਵੀ ਸਾਡੇ ਲੜਕੇ ਦਾ ਸੰਸਕਾਰ ਜਿਹੜਾ ਤੁਸੀਂ ਉੱਥੇ ਫਰਾਂਸ 'ਚ ਕਰਦੇ ਹੋ ਤੇ ਅਸਥੀਆਂ ਸਾਨੂੰ ਭੇਜ ਦਿਓ, ਤੇ ਅਸੀਂ ਉਸ ਤਰੀਕੇ ਕਰ ਦਿੰਦੇ ਹਾਂ। ਜੇ ਉਹ ਕਹਿਣਗੇ ਮ੍ਰਿਤਕ ਦੇਹ ਭੇਜ ਦਿਓ, ਤੇ ਅਸੀਂ ਮ੍ਰਿਤਕ ਦੇਹ ਭੇਜ ਦਿੰਦੇ ਹਾਂ।
ਸੱਤ ਬਗਾਨੇ ਲਈ ਕੌਣ ਕਰਦਾ ਹੈ, ਇਹ ਬੜਾ ਵੱਡਾ ਸਵਾਲ ਹੈ।
ਸੇਵਾ ਹੁੰਦੀ ਹੈ, ਇਹ ਕਰਮਾਂ ਦੀ ਹੁੰਦੀ ਹੈ। ਮਾੜੇ ਮੋਟੇ ਭਾਣਾ ਵਾਪਰ ਜਾਂਦਾ, ਕਿਸੇ ਨੂੰ ਹਾਰਟ ਅਟੈਕ ਆ ਜਾਂਦਾ, ਕਿਸੇ ਦੀ ਹਸਪਤਾਲ 'ਚ ਮੌਤ ਹੋ ਜਾਂਦੀ ਹੈ, ਤੋ ਕਿਸੇ ਨਾ ਕਿਸੇ ਘੁੰਮ ਘੁਮਾ ਕੇ ਇੱਕ ਦੋ ਦਿਨ ਦੇ ਵਿੱਚ ਉਹ ਮੇਰੇ ਤੱਕ ਜਿਹੜੀ ਇਨਫੋਰਮੇਸ਼ਨ ਜਿਹੜੀ ਉਹ ਆ ਜਾਂਦੀ ਹੈ। ਕੋਵਿਡ ਦੇ ਦਿਨਾਂ ਦੇ ਵਿੱਚ 19 ਡੈੱਡ ਬੋਡੀਆਂ ਦਾ ਜਿਹੜਾ ਦਾਹ ਸੰਸਕਾਰ ਮੈਂ ਆਪਣੇ ਮੋਢਿਆਂ ਤੇ ਚੱਕ ਕੇ, ਡੈੱਡ ਬੋਡੀਆਂ ਜਿਹੜੀਆਂ ਸਾਡੇ ਕੋਲ ਉੱਥੇ ਕੋਈ ਹਸਪਤਾਲਾਂ 'ਚ ਬੰਦਾ ਨਹੀਂ ਪਹੁੰਚਦਾ ਜਿੱਥੇ ਡੈੱਡ ਬੋਡੀ ਹੁੰਦੀ ਸੀ, ਤੇ ਮੈਂ ਇਕੱਲਾ ਹੀ ਆਪਣੀ ਗੱਡੀ ਤੇ ਨਿਕਲ ਜਾਂਦਾ ਸੀ ਤੇ 39 ਪੰਜਾਬੀ ਨੌਜਵਾਨਾਂ ਨੂੰ ਮੈਂ ਘਰਾਂ 'ਚੋਂ ਚੁੱਕ ਚੁੱਕ ਕੇ, ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਸੀ ਇਹਨਾਂ ਨੂੰ ਕੋਵਿਡ ਹੋ ਗਿਆ, ਮੈਨੂੰ ਫੋਨ ਆਉਂਦੇ ਸੀ ਤੇ ਮੈਂ ਆਪਣੀ ਗੱਡੀ ਤੇ ਉਹਨਾਂ ਨੂੰ ਲੱਦ ਕੇ ਹਸਪਤਾਲਾਂ 'ਚ ਪਹੁੰਚਾਇਆ। ਜੇਕਰ ਮੈਂ ਸੇਵਾ ਕਰਦਾ ਤੇ ਇਸ ਸੇਵਾ ਦਾ ਫਲ ਵੀ ਮੈਨੂੰ ਬਹੁਤ ਤਰ੍ਹਾਂ ਮਿਲਿਆ। ਹੁਣ ਤੱਕ ਮੇਰੇ 13 ਐਕਸੀਡੈਂਟ ਹੋਏ ਨੇ ਔਰ 13 ਐਕਸੀਡੈਂਟਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਲ ਮੇਰਾ ਐਕਸੀਡੈਂਟ ਹੁੰਦਾ, ਉਹਨਾਂ ਦੀ ਕਿਸੇ ਦੀ ਲੱਤ ਟੁੱਟ ਜਾਂਦੀ ਹੈ, ਬਾਂਹ ਟੁੱਟ ਜਾਂਦੀ ਜਾਂ ਸੱਟ ਲੱਗ ਜਾਂਦੀ ਹੈ। ਔਰ ਪਰਮਾਤਮਾ ਦਾ ਭਾਣਾ ਕਿ ਮੈਨੂੰ ਅੱਜ ਤੱਕ ਕਦੀ ਉਂਗਲ ਦੇ ਉੱਪਰ ਝਰੀਟ ਵੀ ਨਹੀਂ ਆਈ। 13 ਐਕਸੀਡੈਂਟਾਂ ਦੇ ਵਿੱਚ ਮੈਂ ਸਾਫ਼ ਬਚ ਕੇ ਨਿਕਲ ਜਾਂਦਾ।
ਅਮਰਦੀਪ ਸਿੰਘ 1983 ਚ ਪੈਦਾ ਹੁੰਦੇ ਨੇ ਤੇ 2023 ਦੀ ਮੌਤ ਹੈ। ਫਿਰ ਅੱਗੇ ਹੈਗਾ ਲਖਵਿੰਦਰ ਸਿੰਘ, ਇਹ 1980 ਚ ਪੈਦਾ ਹੋਏ ਤੇ 2023 ਚ ਇਹਨਾਂ ਦਾ ਸਵਰਗਵਾਸ ਹੋਇਆ। ਗੁਲਜਿੰਦਰ ਸਿੰਘ ਨੇ 1970 ਤੇ 2021, ਇਹ ਲੇਟ ਆਈ ਹੈ। ਵਤਨਾਂ ਤੋਂ ਦੂਰ ਜਦੋਂ ਕੋਈ ਆਪਣਾ ਸਾਥ ਛੱਡ ਜਾਏ ਤੇ ਬੜਾ ਔਖਾ ਹੁੰਦਾ ਹੈ ਆਖਰੀ ਦਰਸ਼ਨ ਵੀ ਨਾ ਕੋਈ ਪਰਿਵਾਰ ਕਰ ਪਾਏ। ਤੇ ਦੂਸਰੀ ਇੱਕ ਚੀਜ਼, ਕਿਸੇ ਨੂੰ ਬਦਦੁਆ ਦਿੱਤੀ ਜਾਂਦੀ ਹੈ ਕਿ ਤੈਨੂੰ ਆਪਣੇ ਦੇਸ਼ ਦੀ, ਆਪਣੇ ਵਤਨ ਦੀ ਮਿੱਟੀ ਵੀ ਨਸੀਬ ਨਾ ਹੋਵੇ। ਤੇ ਇਹੋ ਜਿਹੇ ਬਹੁਤ ਸਾਰੇ ਬਦਨਸੀਬ ਰਹੇ ਜਿਨ੍ਹਾਂ ਨੇ ਇਸ ਦੇਸ਼ ਤੋਂ ਦੂਰ ਆਪਣੀ ਜਾਨ ਗਵਾ ਦਿੱਤੀ। ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ, ਉਹਨਾਂ ਦੇ ਅੰਤਿਮ ਜਿਹੜੇ ਸੰਸਕਾਰ ਸਨ ਉਹ ਤੇ ਉਹਨਾਂ ਦੇ ਫੁੱਲ ਕਿਸ ਤਰੀਕੇ ਨਾਲ ਹਿੰਦੁਸਤਾਨ ਪਹੁੰਚਦੇ ਨੇ, ਕਿਵੇਂ ਉਹਨਾਂ ਦੀ ਮਦਦ ਹੁੰਦੀ ਹੈ, ਇਹ ਆਪਣੇ ਆਪ 'ਚ ਇੱਕ ਬੜਾ ਵੱਡਾ ਸਵਾਲ ਹੈ। ਮੇਰੇ ਨਾਲ ਇਸ ਵੇਲੇ ਪੈਰਿਸ ਤੋਂ iqbal singh bhatti ਮੌਜੂਦ ਨੇ। ਭੱਟੀ ਸਾਹਿਬ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਉੱਥੇ ਮੌਤਾਂ ਹੋ ਜਾਂਦੀਆਂ ਨੇ, ਉਹਨਾਂ ਦੇ ਫੁੱਲ ਇੱਥੇ ਲੈ ਕੇ ਆਉਂਦੇ ਨੇ, ਉੱਥੋਂ ਜਿਹੜੀਆਂ ਡੈੱਡ ਬਾਡੀਜ਼ ਨੇ ਉਹਨਾਂ ਨੂੰ ਵੀ ਹਿੰਦੁਸਤਾਨ ਭੇਜਦੇ ਰਹਿੰਦੇ ਨੇ। ਉਹਨਾਂ ਨਾਲ ਗੱਲ ਕਰਾਂਗੇ। ਅੱਜ ਵੀ ਉਹ ਤਕਰੀਬਨ 7 ਫੁੱਲ ਇੱਥੇ ਲੈ ਕੇ ਪਹੁੰਚੇ ਸਨ। ਮੈਂ ਤੁਹਾਨੂੰ ਪਹਿਲਾਂ ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਦੱਸ ਦਈਏ, ਆਹ ਜਿਹੜੇ ਵੱਖਰੇ ਵੱਖਰੇ ਤੁਸੀਂ ਫੁੱਲ ਦੇਖ ਸਕਦੇ ਹੋ ਜਿਹੜੇ ਲੈ ਕੇ ਪਹੁੰਚੇ ਨੇ। ਭੱਟੀ ਸਾਹਿਬ ਨਾਲ ਗੱਲ ਕਰਦੇ ਹਾਂ। ਭੱਟੀ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਇਹ ਜ਼ਾਹਿਰ ਤੌਰ ਤੇ ਬੜਾ ਔਖਾ ਸਮਾਂ ਹੁੰਦਾ ਕਿਸੇ ਵੀ ਪਰਿਵਾਰ ਵਾਸਤੇ ਜਦੋਂ ਆਪਣੇ ਸਾਥ ਛੱਡ ਜਾਣ ਤੇ ਉਸ ਤੋਂ ਬਾਅਦ ਉਹਨਾਂ ਦੀ ਅੰਤਮ ਨਾ ਤੇ ਵੇਖ ਸਕੋ ਤੇ ਨਾ ਉਹਨਾਂ ਦੀਆਂ ਰਸਮਾਂ ਪੂਰੀਆਂ ਕਰ ਸਕੋ।
ਸੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਇੱਥੇ ਮੇਰੇ ਕੋਲ ਅੱਜ ਇੱਥੇ ਪਹੁੰਚੇ ਹੋ ਸਾਡੀ ਉਸ ਫਰਾਂਸ ਦੀ ਦੁੱਖ ਭਰੀ ਕਹਾਣੀ ਸੁਣਨ ਵਾਸਤੇ।
ਤੇ ਇਹ ਜਿਹੜਾ ਕੰਮ ਹੈ ਮੈਂ 2003 ਚ ਸ਼ੁਰੂ ਕੀਤਾ ਸੀ। ਸਭ ਤੋਂ ਪਹਿਲਾਂ ਇੱਕ ਜ਼ਿਲ੍ਹਾ ਕਪੂਰਥਲੇ ਦਾ ਮੁੰਡਾ ਸੀ ਸੁਖਵਿੰਦਰ ਸਿੰਘ ਭਦਾਸ ਦਾ, ਜਿਹਦੀ ਸਭ ਤੋਂ ਪਹਿਲਾਂ ਮੈਂ ਜਿਹੜੀ ਡੈੱਡ ਬੋਡੀ ਫਰਾਂਸ ਤੋਂ ਦੇ ਬਾਰਡਰ ਤੋਂ ਮਤਲਬ 700 ਕਿਲੋਮੀਟਰ ਦੂਰ ਜਿੱਥੇ ਅਸੀਂ ਰਹਿੰਦੇ ਹਾਂ ਉਦੋਂ ਲੱਭੀ ਸੀ। ਉਸ ਤੋਂ ਬਾਅਦ ਇਹ ਸੇਵਾ ਹੀ ਇੱਕ ਇਹੋ ਜਿਹੀ ਮਨ ਚ ਆ ਗਈ ਤੇ ਅਸੀਂ ਉਦੋਂ ਸ਼ੁਰੂ ਕੀਤੀ ਹੋਈ ਆ। ਹੁਣ ਤੱਕ 2003 ਤੋਂ ਲੈ ਕੇ ਹੁਣ ਤੱਕ ਅਸੀਂ 371 ਡੈੱਡ ਬੋਡੀਜ਼ ਦੇ ਜਿਹੜੇ ਕਿਰਿਆ ਕਰਮ ਜਾਂ ਉਹਨਾਂ ਦੀ ਉੱਥੇ ਕਾਗਜ਼ੀ ਕਾਰਵਾਈਆਂ ਖਤਮ ਕਰਕੇ ਉਹਨਾਂ ਦੇ ਜਿਹੜੀਆਂ ਮ੍ਰਿਤਕ ਦੇਹਾਂ ਨੇ ਉਹਨਾਂ ਨੂੰ ਜਾਂ ਅਸੀਂ ਭਾਰਤ ਭੇਜਦੇ ਹਾਂ ਜਾਂ ਉਹਨਾਂ ਦੇ ਸੰਸਕਾਰ ਅਸੀਂ ਫਰਾਂਸ ਵਿੱਚ ਕਰਦੇ ਹਾਂ। ਲੇਕਿਨ ਇਹ ਸਾਰਾ ਕੁਝ ਡਿਪੈਂਡ ਹੁੰਦਾ ਪਰਿਵਾਰਾਂ ਦੇ ਉੱਪਰ ਕਿ ਪਰਿਵਾਰ ਕੀ ਚਾਹੁੰਦਾ ਹੈ। ਜੇਕਰ ਪਰਿਵਾਰ ਸਾਨੂੰ ਕਹੇ ਕਿ ਵੀ ਸਾਡੇ ਲੜਕੇ ਦਾ ਸੰਸਕਾਰ ਜਿਹੜਾ ਤੁਸੀਂ ਉੱਥੇ ਫਰਾਂਸ 'ਚ ਕਰ ਦਿਓ ਤੇ ਅਸਥੀਆਂ ਸਾਨੂੰ ਭੇਜ ਦਿਓ, ਤੇ ਅਸੀਂ ਉਸ ਤਰੀਕੇ ਕਰ ਦਿੰਦੇ ਹਾਂ। ਜੇ ਉਹ ਕਹਿਣਗੇ ਮ੍ਰਿਤਕ ਦੇਹ ਭੇਜ ਦਿਓ, ਤੇ ਅਸੀਂ ਮ੍ਰਿਤਕ ਦੇਹ ਭੇਜ ਦਿੰਦੇ ਹਾਂ। ਇਹਨਾਂ 371 ਦੇ ਵਿੱਚੋਂ ਹੁਣ ਤੱਕ ਜਿਹੜੀ ਉੱਥੇ ਫਰਾਂਸ ਦੇ ਵਿੱਚ ਭਾਰਤ ਦੀ ਐਮਬੈਸੀ ਹੈ, ਉਹਨਾਂ ਨੇ ਸਾਨੂੰ 99 ਡੈੱਡ ਬੋਡੀਜ਼ ਦੀ ਜਿਹੜੀ ਟੋਟਲੀ ਫਾਈਨੈਂਸ਼ੀਅਲੀ ਮਦਦ ਹੈ ਉਹਨਾਂ ਨੇ ਭਾਰਤ ਭੇਜਣ ਦੇ ਵਿੱਚ ਪੂਰੀ ਮਦਦ ਕੀਤੀ ਉਹਨਾਂ ਨੇ। ਤੇ ਬਾਕੀ ਜਿਹੜੀਆਂ ਡੈੱਡ ਬੋਡੀਆਂ ਨੇ ਉਹਦੇ ਉੱਥੋਂ ਦੇ ਜਿਹੜੇ ਲੋਕਲ ਗੁਰਦੁਆਰੇ ਨੇ ਫਰਾਂਸ ਦੇ ਵਿੱਚ ਜਾਂ ਜਿਹੜੀ ਉੱਥੋਂ ਦੀ ਕਮਿਊਨਿਟੀ ਹੈ ਉਹ ਸਾਨੂੰ ਡੋਨੇਸ਼ਨ ਕਰਕੇ ਤੇ ਸਾਡਾ ਸਾਥ ਦਿੰਦੀ ਹੈ। ਤੇ ਇਸ ਦੇ ਜ਼ਰੀਏ ਜਿਹੜੀਆਂ ਅਸੀਂ ਹੁਣ ਤੱਕ 371 ਡੈੱਡ ਬੋਡੀਜ਼ ਦਾ ਜਿਹੜਾ ਅਸੀਂ ਟੋਟਲ ਜਿਹੜਾ ਕਿਰਿਆ ਕਰਮ ਆਪਣੇ ਹੱਥੀਂ ਕੀਤਾ। ਇਹਨਾਂ 371 ਦੇ ਵਿੱਚੋਂ 122 ਜਿਹੜੀਆਂ ਡੈੱਡ ਬੋਡੀਆਂ ਨੇ ਉਹਨਾਂ ਦਾ ਅਸੀਂ ਜਿਹੜਾ ਦਾਹ ਸੰਸਕਾਰ ਹੈ ਜਿਹੜਾ ਫਰਾਂਸ ਵਿੱਚ ਕਰਕੇ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਨੇ ਅਸੀਂ ਭਾਰਤ ਪਹੁੰਚਾਈਆਂ ਨੇ। ਗਾਹੇ ਬਗਾਹੇ ਜਦੋਂ ਵੀ ਮੇਰੇ ਕੋਲ ਟਾਈਮ ਮਿਲਦਾ, ਸਾਲ ਦੇ ਵਿੱਚ ਜਾਂ 1.5 ਸਾਲ ਦੇ ਵਿੱਚ ਜਾਂ 6 ਮਹੀਨਿਆਂ ਦੇ ਵਿੱਚ, ਉਹ ਮੈਂ ਕਦੀ 8 ਜਾਂ 10 ਜਿੰਨੇ ਬੰਦਿਆਂ ਦਾ ਸੰਸਕਾਰ ਹੋਇਆ ਹੁੰਦਾ, ਉਹਨਾਂ ਦੀਆਂ ਅਸਥੀਆਂ ਲੈ ਕੇ ਅਸੀਂ ਇੱਥੇ ਭਾਰਤ ਪਹੁੰਚ ਕੇ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਉਂਦੇ ਹਾਂ। ਇਸ ਵਾਰੀ ਵੀ ਮੈਂ ਸਵੇਰੇ ਮਤਲਬ 5 ਅਸਥੀਆਂ ਤੁਹਾਡੇ ਸਾਹਮਣੇ ਪਈਆਂ ਹੋਈਆਂ ਨੇ ਜਿਹੜੀਆਂ ਅੱਜ ਇੱਥੇ ਲੈ ਕੇ ਮੈਂ ਦਿੱਲੀ ਪਹੁੰਚਿਆ ਤੇ ਇਹਦੇ ਵਿੱਚੋਂ 2 ਜਿਹੜੀਆਂ ਅਸੀਂ ਸਵੇਰੇ ਏਅਰਪੋਰਟ ਤੇ ਦੇ ਦਿੱਤੀਆਂ ਸੀ। ਔਰ ਇਹਨਾਂ 122 ਦੇ ਵਿੱਚੋਂ 11 ਪਰਿਵਾਰ ਅਜਿਹੇ ਨੇ ਕਿ ਜਿਹੜੇ ਉਸੇ ਕਿਸੇ ਨਾ ਕਿਸੇ ਤਰੀਕੇ ਸੰਸਕਾਰ ਦੇ ਮੌਕੇ ਤੇ ਉੱਥੇ ਪਹੁੰਚੇ ਸਨ ਔਰ ਉਹਨਾਂ ਨੇ ਸੰਸਕਾਰ ਹੋਣ ਤੋਂ ਬਾਅਦ ਆਪਣੇ ਜਿਹੜੇ ਸੰਬੰਧਿਤ ਰਿਸ਼ਤੇਦਾਰਾਂ ਦੀਆਂ ਅਸਥੀਆਂ ਲੈ ਕੇ ਖੁਦ ਭਾਰਤ
ਭੱਟੀ ਸਾਹਿਬ, ਇਹ ਸ਼ੁਰੂ ਕਿਵੇਂ ਹੋਇਆ ਇਹ ਸਿਲਸਿਲਾ? ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਕਿਸੇ ਦੇ ਸੰਸਕਾਰ ਦੀ, ਆਪਣੇ ਵੀ ਕਦੀ ਇਹੋ ਜਿਹੀ ਗਮੀ ਘਰ 'ਚ ਹੋ ਜਾਏ ਤੇ ਬੜਾ ਔਖਾ ਪੈਂਦਾ। ਸੱਤ ਬਗਾਨੇ ਲਈ ਕੌਣ ਕਰਦਾ, ਇਹ ਬੜਾ ਵੱਡਾ ਸਵਾਲ ਹੈ। ਇਹ ਸ਼ੁਰੂ ਕਿਵੇਂ ਹੋਇਆ ਤੁਹਾਡਾ ਸਿਲਸਿਲਾ?
ਦੇਖੋ ਜੀ, ਜਿਹੜੀ ਸੇਵਾ ਹੁੰਦੀ ਹੈ ਧੁਰ ਦਰਗਾਹੋਂ ਲਿਖੀ ਹੁੰਦੀ ਹੈ, ਕਿਹਦੇ ਹੱਥੋਂ ਹੋਣੀ ਹੈ, ਕਿਵੇਂ ਹੋਣੀ ਹੈ। ਆਪਾਂ ਵੀ ਇਸ ਗੁਰਬਾਣੀ ਨੂੰ ਮੰਨਦੇ ਤੇ ਗੁਰਬਾਣੀ ਦੇ ਮੁਤਾਬਕ ਹਰ ਬੰਦਾ ਚਾਹੁੰਦਾ ਕਿ ਜਿਹੜੀ ਕੋਈ ਸੇਵਾ ਹੁੰਦੀ ਹੈ ਇਹ ਕਰਮਾਂ ਦੀ ਹੁੰਦੀ ਹੈ। ਇਹ ਪਤਾ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਸਭ ਤੋਂ ਪਹਿਲੀ ਡੈੱਡ ਬੋਡੀ 'ਚ ਇੱਕ ਮੁੰਡਾ ਨਹੀਂ ਸੀ ਲੱਭਦਾ, 2003 ਦੀਵਾਲੀ ਦੀ ਗੱਲ ਹੈ, ਤੇ ਉਹ ਕਰਦੇ ਕਰਦੇ ਕਿਸੇ ਤਰੀਕੇ ਸਾਡੇ ਉੱਥੇ ਗੁਰਦੁਆਰੇ ਪਹੁੰਚੇ ਤੇ ਮੇਰੇ ਨਾਲ ਗੱਲਬਾਤ ਜਦੋਂ ਹੋਈ ਤਾਂ ਉਹਨੂੰ ਮੈਂ ਜਿੱਥੇ ਅਸੀਂ ਰਹਿੰਦੇ ਉੱਥੋਂ 700 ਕਿਲੋਮੀਟਰ ਦੂਰ ਤੇ ਉਹਦੀ ਜਿਹੜੀ ਡੈੱਡ ਬੋਡੀ ਸਾਨੂੰ ਮਿਲੀ, ਉੱਥੇ ਜਾ ਕੇ ਅਸੀਂ ਉਹਦਾ ਪਹਿਲਾ ਸੰਸਕਾਰ ਜਿਹੜਾ ਅਸੀਂ ਕੀਤਾ ਸੀ ਸੁਖਵਿੰਦਰ ਸਿੰਘ ਭਦਾਸ ਦਾ।
ਉਸ ਤੋਂ ਬਾਅਦ ਇੱਕ ਲੜਕਾ ਹੋਰ ਗੁੰਮ ਹੋ ਗਿਆ ਤੇ ਕਿਸੇ ਨੇ ਉਹਨਾਂ ਨੂੰ ਦੱਸਿਆ ਵੀ ਭੱਟੀ ਨੇ ਇੱਕ ਡੈੱਡ ਬੋਡੀ ਲੱਭੀ ਸੀ, ਉਹਦੇ ਨਾਲ ਗੱਲ ਕਰੋ। ਜਦੋਂ ਦੂਜੀ ਲੱਭੀ ਤੇ ਉਹਦੀ ਅਸੀਂ ਨਹਿਰ ਦੇ ਵਿੱਚੋਂ ਉਹ ਡੁੱਬਣ ਕਰਕੇ ਉਹਦੀ ਮੌਤ ਹੋਈ ਸੀ, ਉਹਦੀ ਡੈੱਡ ਬੋਡੀ ਪੈਰਿਸ ਦੇ ਵਿੱਚੋਂ ਹੀ ਸਾਨੂੰ ਜਿਹੜੀ ਉਹ ਮਿਲ ਗਈ ਸੀ। ਇਵੇਂ ਹੌਲੀ ਹੌਲੀ ਲੋਕਾਂ ਨੇ ਮੇਰੇ ਨਾਲ ਕੰਟੈਕਟ ਕਰਨਾ ਸ਼ੁਰੂ ਕਰਤਾ। ਫਿਰ 2005 'ਚ ਅਸੀਂ ਇੱਕ ਸੰਸਥਾ ਬਣਾ ਲਈ, ਜਿਹਦਾ ਮੈਂ ਉਦੋਂ ਤੋਂ ਲੈ ਕੇ ਹੁਣ ਤੱਕ ਪ੍ਰਧਾਨ ਚੱਲਿਆ ਆ ਰਿਹਾ। ਤੇ ਹੌਲੀ ਹੌਲੀ ਹੁਣ ਜਦ ਵੀ ਕਦੇ ਦਾ ਉੱਥੇ ਕੋਈ ਮਾੜੇ ਮੋਟੇ ਭਾਣਾ ਵਾਪਰ ਜਾਂਦਾ, ਕਿਸੇ ਨੂੰ ਹਾਰਟ ਅਟੈਕ ਆ ਜਾਂਦਾ, ਕਿਸੇ ਦੀ ਹਸਪਤਾਲ 'ਚ ਮੌਤ ਹੋ ਜਾਂਦੀ ਹੈ, ਉੱਥੋਂ ਦੀ ਜਿਹੜੀ ਲੋਕਲ ਪੁਲਿਸ ਆ ਜਾਂ ਲੋਕਲ ਗੁਰਦੁਆਰਿਆਂ ਦੇ ਜਿਹੜੇ ਬੰਦੇ ਨੇ, ਜਿਨ੍ਹਾਂ ਕੋਲ ਨੌਜਵਾਨ ਪਹੁੰਚਦੇ ਨੇ ਵੀ ਸਾਡੇ ਕਮਰੇ 'ਚ ਕਿਸੇ ਦੀ ਡੈਥ ਹੋ ਗਈ ਹੈ, ਤੋ ਕਿਸੇ ਨਾ ਕਿਸੇ ਘੁੰਮ ਘੁਮਾ ਕੇ ਇੱਕ ਦੋ ਦਿਨ ਦੇ ਵਿੱਚ ਉਹ ਮੇਰੇ ਤੱਕ ਜਿਹੜੀ ਇਨਫੋਰਮੇਸ਼ਨ ਜਿਹੜੀ ਉਹ ਆ ਜਾਂਦੀ ਹੈ। ਤੇ ਹੁਣ ਤੁਹਾਨੂੰ ਪਤਾ ਕਿ ਅਰਸਾ ਬਹੁਤ ਜ਼ਿਆਦਾ ਹੋ ਗਿਆ, ਇਹਦੇ ਵਿੱਚ ਹੁਣ ਦਿਲ ਨਹੀਂ ਕਰਦਾ ਕਿ ਆਪਾਂ ਹੁਣ ਪਿੱਛੇ ਹਟੀਏ। ਤੇ ਮੈਂ ਹੁਣ ਇਸੇ ਇੱਕ ਸੇਵਾ ਨੂੰ ਲੈ ਕੇ ਆਪਣਾ ਜਿਹੜਾ ਸੀ ਜੀਵਨ ਸਾਰਾ ਇਹਦੇ ਤੇ ਹੀ ਲਾਤਾ ਆ। ਤੇ ਇਹਦੇ ਵਿੱਚ ਜਦੋਂ ਕੋਵਿਡ ਦਾ ਸੀਜ਼ਨ ਸੀ
ਭੱਟੀ ਸਾਹਿਬ, ਇੱਕ ਸਵਾਲ ਹੈ, ਜਦੋਂ ਮੈਂ ਉੱਥੇ ਆ ਰਿਹਾ, ਇਹ ਜਿਹੜਾ ਕੋਵਿਡ ਦਾ ਸਮਾਂ ਸੀ ਨਾ, ਇਹ ਬੜਾ ਮਾੜਾ ਸਮਾਂ ਸੀ ਜਦੋਂ ਕੋਵਿਡ ਆਇਆ।
ਜੀ,
ਉਹਨਾਂ ਹਾਲਾਤਾਂ ਦੇ ਵਿੱਚ ਜਦੋਂ ਆਪਣਿਆਂ ਨੂੰ ਆਪਣੇ ਛੱਡ ਗਏ, ਲੋਕਾਂ ਨੇ ਹੱਥ ਨਹੀਂ ਲਾਇਆ, ਉਸ ਦੌਰਾਨ ਮੈਨੂੰ ਯਾਦ ਹੈ ਮੈਂ ਉਹ ਵੀ ਸਟੋਰੀ ਕੀਤੀ ਸੀ, ਮੇਰੇ ਖਿਆਲ ਨਾਲ 11 ਸ਼ਾਇਦ ਤੁਸੀਂ ਉਦੋਂ ਫੁੱਲ ਲੈ ਕੇ ਆਏ ਹੋ।
ਉਦੋਂ ਮੈਂ 11 ਫੁੱਲ ਲਿਆਇਆ ਸੀ। ਕੋਵਿਡ ਦੇ ਦਿਨਾਂ ਦੇ ਵਿੱਚ 19 ਡੈੱਡ ਬੋਡੀਆਂ ਦਾ ਜਿਹੜਾ ਦਾਹ ਸੰਸਕਾਰ ਮੈਂ ਆਪਣੇ ਮੋਢਿਆਂ ਤੇ ਚੱਕ ਕੇ, ਡੈੱਡ ਬੋਡੀਆਂ ਜਿਹੜੀਆਂ ਸਾਡੇ ਕੋਲ ਉੱਥੇ ਕੋਈ ਹਸਪਤਾਲਾਂ 'ਚ ਬੰਦਾ ਨਹੀਂ ਪਹੁੰਚਦਾ ਜਿੱਥੇ ਡੈੱਡ ਬੋਡੀ ਹੁੰਦੀ ਸੀ, ਤੇ ਮੈਂ ਇਕੱਲਾ ਹੀ ਆਪਣੀ ਗੱਡੀ ਤੇ ਨਿਕਲ ਜਾਂਦਾ ਸੀ। ਤੇ 39 ਪੰਜਾਬੀ ਨੌਜਵਾਨਾਂ ਨੂੰ ਮੈਂ ਘਰਾਂ 'ਚੋਂ ਚੁੱਕ ਚੁੱਕ ਕੇ, ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਸੀ ਇਹਨਾਂ ਨੂੰ ਕੋਵਿਡ ਹੋ ਗਿਆ, ਮੈਨੂੰ ਫੋਨ ਆਉਂਦੇ ਸੀ ਤੇ ਮੈਂ ਆਪਣੀ ਗੱਡੀ ਤੇ ਉਹਨਾਂ ਨੂੰ ਲੱਦ ਕੇ ਹਸਪਤਾਲਾਂ 'ਚ ਪਹੁੰਚਾਇਆ। ਉਦੋਂ 40 ਕੁ ਨੌਜਵਾਨਾਂ, 39 40 ਨੌਜਵਾਨਾਂ ਦੀ ਜਿਹੜੀ ਆਪਾਂ ਜ਼ਿੰਦਗੀ ਜਿਹੜੀ ਉਦੋਂ ਬਚਾਈ ਵੀ ਹੈ, ਤੇ 19 ਦਾ ਜਿਹੜਾ ਉੱਥੇ ਮੌਤ ਵੀ ਹੋਈ ਸੀ। ਤੇ ਉਹ ਕੋਵਿਡ ਦੇ ਵਿੱਚ ਮੈਨੂੰ ਭਾਰਤ ਸਰਕਾਰ ਨੇ ਫਿਰ ਜਦੋਂ ਕੋਵਿਡ ਖਤਮ ਹੋਇਆ ਤੇ ਜਿਹੜਾ ਉੱਥੋਂ ਦਾ ਜਵੇਦ ਅਸ਼ਰਫ ਹੈ ਮੌਜੂਦਾ ਹੁਣ ਇਸ ਟਾਈਮ ਵੀ ਉੱਥੇ ਐਮਬੈਸਡਰ, 2020 ਚ ਉਹਨੇ ਮੈਨੂੰ ਅਵਾਰਡ ਵੀ ਦਿੱਤਾ ਸੀ। ਵੈਸੇ ਵੀ ਮੈਂ ਕਹੀ ਜਾਵਾਂ ਇਹ ਸੇਵਾ ਦਾ ਮੈਨੂੰ ਇੰਨਾ ਫਲ ਮਿਲਿਆ ਕਿ ਹੁਣ ਤੱਕ ਵੀ ਮੈਂ 7 ਗੋਲਡ ਮੈਡਲ ਮੈਨੂੰ ਮਿਲ ਚੁੱਕੇ ਨੇ ਵੱਖੋ ਵੱਖ ਸੰਸਥਾਵਾਂ ਵੱਲੋਂ, ਤੇ 11 ਮੇਰੇ ਕੋਲ ਪ੍ਰਸ਼ੰਸਾ ਪੱਤਰ ਨੇ, ਜਿਹਦੇ ਚ ਦਿੱਲੀ ਕਮੇਟੀ ਦਾ ਵੀ ਪ੍ਰਸ਼ੰਸਾ ਪੱਤਰ ਮੇਰੇ ਕੋਲ ਹੈ, ਸ਼੍ਰੋਮਣੀ ਕਮੇਟੀ ਦਾ, ਹਰਿਆਣਾ ਕਮੇਟੀ ਦਾ, ਬੜੇ ਬੜੇ ਗੁਰਦੁਆਰਿਆਂ ਦੇ, ਪੰਜਾਬ ਵਿਧਾਨ ਸਭਾ ਦਾ, ਦਿੱਲੀ ਦੇ ਕੇਜਰੀਵਾਲ ਵੱਲੋਂ ਪ੍ਰਸ਼ੰਸਾ ਪੱਤਰ ਮੈਨੂੰ ਮਿਲਿਆ ਹੋਇਆ। ਤੇ ਜੇਕਰ ਮੈਂ ਸੇਵਾ ਕਰਦਾ ਤੇ ਇਸ ਸੇਵਾ ਦਾ ਫਲ ਵੀ ਮੈਨੂੰ ਬਹੁਤ ਤਰ੍ਹਾਂ ਮਿਲਿਆ। ਹੁਣ ਤੱਕ ਮੇਰੇ 13 ਐਕਸੀਡੈਂਟ ਹੋਏ ਨੇ, ਔਰ 13 ਐਕਸੀਡੈਂਟਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਲ ਮੇਰਾ ਐਕਸੀਡੈਂਟ ਹੁੰਦਾ, ਉਹਨਾਂ ਦੀ ਕਿਸੇ ਦੀ ਲੱਤ ਟੁੱਟ ਜਾਂਦੀ ਹੈ, ਬਾਂਹ ਟੁੱਟ ਜਾਂਦੀ ਜਾਂ ਸੱਟ ਲੱਗ ਜਾਂਦੀ ਹੈ। ਔਰ ਪਰਮਾਤਮਾ ਦਾ ਭਾਣਾ ਕਿ ਮੈਨੂੰ ਅੱਜ ਤੱਕ ਕਦੀ ਉਂਗਲ ਦੇ ਉੱਪਰ ਝਰੀਟ ਵੀ ਨਹੀਂ ਆਈ। 13 ਐਕਸੀਡੈਂਟ ਦੇ ਵਿੱਚ ਮੈਂ ਸਾਫ਼ ਬਚ ਕੇ ਨਿਕਲ ਜਾਂਦਾ। ਤੇ ਜਦੋਂ ਕੋਈ ਮੇਰਾ ਐਕਸੀਡੈਂਟ ਹੁੰਦਾ, ਮੈਨੂੰ ਇੱਕ ਵਾਰੀ ਹਨੇਰਾ ਹੋ ਕੇ ਅੱਗੋਂ ਬੁੱਤ ਜੇ ਦਿਖਦੇ ਨੇ, ਉਸ ਤੋਂ ਬਾਅਦ ਮੇਰੀ ਰੱਖਿਆ ਪਤਾ ਨਹੀਂ ਕੌਣ ਕਰਦਾ ਕੌਣ ਨਹੀਂ।
ਅੱਛਾ, ਇੱਕ ਸਵਾਲ ਇਹ ਵੀ ਆਉਂਦਾ ਹੈ ਕਿ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਨਾ, ਇਹ ਲਾਸ਼ਾਂ ਦੀ, ਜਿਵੇਂ ਹੁਣ ਇਹਨਾਂ ਤੇ ਆਪਾਂ ਨਾਂ ਪੜ੍ਹੀਏ ਤਾਂ ਹਿੰਮਤ ਸਿੰਘ, ਜਿਨ੍ਹਾਂ ਦਾ ਜਨਮ 1993 ਚ ਹੋਇਆ ਤੇ 2023 ਚ ਇਹਨਾਂ ਦੀ ਮੌਤ ਹੁੰਦੀ ਹੈ। ਅਮਰਦੀਪ ਸਿੰਘ 1983 ਚ ਪੈਦਾ ਹੁੰਦੇ ਨੇ ਤੇ 2023 ਦੀ ਮੌਤ ਹੈ। ਫਿਰ ਅੱਗੇ ਹੈਗਾ ਲਖਵਿੰਦਰ ਸਿੰਘ, ਇਹ 1980 ਚ ਪੈਦਾ ਹੋਏ ਤੇ 2023 ਚ ਇਹਨਾਂ ਦਾ ਸਵਰਗਵਾਸ ਹੋਇਆ। ਗੁਲਜਿੰਦਰ ਸਿੰਘ ਨੇ 1970 ਤੇ 2021, ਇਹ ਲੇਟ ਆਈ ਹੈ। ਤੇ ਇੱਕ ਆ ਪਨੇਸਰ ਨੇ ਰਣਜੀਤ ਸਿੰਘ, ਇਹਨਾਂ ਦਾ 1997 ਚ ਤੇ 2023 ਚ ਇਹਨਾਂ ਦਾ ਹੀ ਮੌਤ ਹੋਈ ਹੈ। ਇੱਕ ਸਵਾਲ ਹੈ ਕਿ ਆ ਇਸ ਨੂੰ ਇੰਨਾ ਟਾਈਮ ਕਿਵੇਂ ਲੱਗਿਆ?
ਦੇਖੋ ਜੀ, ਇਹਦੇ ਬਾਰੇ ਗੁਲਜਿੰਦਰ ਸਿੰਘ ਬਾਰੇ ਮੈਂ ਦੱਸਦਾ ਕਿ ਇਹਦੇ ਜਿਹੜੇ ਵਾਰਸ ਸੀ, ਉਹਨਾਂ ਸਾਡੇ ਤੱਕ ਇੱਕ ਤੇ ਲੇਟ ਪਹੁੰਚ ਕੀਤੀ, ਦੂਜਾ ਇਹਦੀ ਕੋਵਿਡ ਦੇ ਵਿੱਚ ਜਦੋਂ ਉਹਨਾਂ ਦਿਨਾਂ ਦੇ ਵਿੱਚ ਉਹ ਮੌਤ ਨਹੀਂ, ਜੇਰੇ ਇਲਾਜ ਸੀ ਰਿਹਾ ਵੀ ਕੋਈ 6-7 ਮਹੀਨੇ ਹਸਪਤਾਲ 'ਚ ਰਿਹਾ ਕੋਵਿਡ ਦੇ ਕਰਕੇ। ਇਹਦੇ ਵਿੱਚ ਕੋਈ ਇਹੋ ਜਿਹੇ ਫਾਈਨੈਂਸ਼ੀਅਲੀ ਕਾਰਨ ਬਣ ਗਏ ਸੀ ਕਿ ਇਹਦਾ 13,000 ਯੂਰੋ ਜਿਹੜਾ ਹਸਪਤਾਲ ਵਾਲਿਆਂ ਨੇ ਸਾਡੇ ਵੱਲ ਬਿੱਲ ਜਿਹੜਾ ਬਣਾਇਆ ਸੀ। ਤੇ ਉਸ ਤੋਂ ਬਾਅਦ ਜਦੋਂ ਅਸੀਂ ਇਹ ਕੇਸ ਐਮਬੈਸੀ ਨੂੰ ਦਿੱਤਾ ਵੀ ਖਰਚਾ ਬਹੁਤ ਜ਼ਿਆਦਾ ਆ, ਐਮਬੈਸੀ ਵਾਲਿਆਂ ਨੇ ਇਹਦੀ ਕਾਗਜ਼ੀ ਖਤਮ ਕਰਦੇ ਕਰਦੇ 6 ਮਹੀਨੇ 7 ਕੱਢ ਦਿੱਤੇ। ਫਿਰ ਉਸ ਤੋਂ ਬਾਅਦ ਅਸੀਂ ਆਪਣੀ ਕਮਿਊਨਿਟੀ ਨੇ ਆਪਣੇ ਹੱਥ 'ਚ ਕੇਸ ਲੈ ਕੇ ਇਹਨੂੰ ਸੋਲਵ ਕੀਤਾ ਤੇ ਇਹਦਾ ਸੰਸਕਾਰ ਤਾਂ ਹੋ ਗਿਆ ਹੋਇਆ ਵੇ 2022 ਜੂਨ ਦਾ, ਲੇਕਿਨ ਉਸ ਤੋਂ ਬਾਅਦ ਸਬੱਬ ਨਹੀਂ ਬਣਿਆ ਕਿ ਇਹਦੇ ਸਾਨੂੰ ਫੁੱਲ ਨਹੀਂ ਸਾਨੂੰ ਮਿਲ ਸਕੇ ਉਸ ਡਿਪਾਰਟਮੈਂਟ ਦੇ ਕੋਲੋਂ ਉਸ।
ਅੱਛਾ, ਇੱਕ ਚੀਜ਼ ਦੱਸੋ, ਇਹ ਕਿੱਥੋਂ ਕਿੱਥੋਂ ਦੇ ਨੇ ਸਾਰੇ ਲੋਕ? ਇਹਨਾਂ ਦਾ ਪਤਾ ਤੁਹਾਨੂੰ ਕੌਣ ਕਿੱਥੋਂ ਦਾ ਰਹਿਣ ਵਾਲਾ?
ਦੇਖੋ ਜੀ, ਡੈਥ ਸਰਟੀਫਿਕੇਟ ਜਿਹੜੇ ਮੇਰੇ ਕੋਲ ਸਾਰੇ ਹੈਗੇ ਨੇ, ਮੇਰੇ ਕੋਲ ਪਏ ਨੇ, ਮੈਂ ਤੁਹਾਨੂੰ ਅੱਗੇ ਦਿਖਾਏ, ਉਹਦੇ ਤੇ ਇਹਨਾਂ ਦੇ ਪੂਰੇ ਐਡਰੈਸ, ਹਰ ਚੀਜ਼, ਨੰਬਰ ਵਗੈਰਾ ਸਾਰਾ ਕੁਝ ਲਿਖਿਆ ਹੋਇਆ।
ਅੱਛਾ, ਤੇ ਜਦੋਂ ਇਹਨਾਂ ਦੇ ਤਾਂ ਐਡਰੈਸ ਹੁੰਦੇ ਨੇ, ਭੱਟੀ ਸਾਹਿਬ, ਕਈ ਇਹੋ ਜਿਹੇ ਵੀ ਲਾਸ਼ਾਂ ਹੋਣਗੀਆਂ ਜਾਂ ਇਹੋ ਜਿਹੇ ਵੀ ਮ੍ਰਿਤਕ ਦੇਹਾਂ ਰਹੀਆਂ ਹੋਣਗੀਆਂ ਜਿਹੜੀਆਂ ਅਣਪਛਾਤੀਆਂ ਸੀ, ਜਿਨ੍ਹਾਂ ਦਾ ਪਤਾ ਹੀ ਨਹੀਂ ਸੀ, ਕੋਈ ਵਾਲੀ ਵਾਰਸ ਨਹੀਂ ਸੀ, ਕੋਈ ਨੰਬਰ 2 'ਚ ਵੀ ਜਿਹੜੇ ਜਾਂਦੇ ਨੇ।
ਨਹੀਂ, ਉਹ ਵੇਖੋ ਜੀ, ਸਾਡੇ ਕੋਲ ਬੜੇ ਸਾਧਨ ਨੇ। ਅਸੀਂ ਫੇਸਬੁੱਕ ਦੇ ਉੱਤੇ ਪਾ ਕੇ ਜਾਂ ਰੇਡੀਓ ਚੈਨਲ ਨੇ ਉੱਥੇ ਲੋਕਲ ਹੈਗੇ ਨੇ, ਉਹਨਾਂ ਦੇ ਉੱਤੇ ਪਾ ਕੇ, ਅਖਬਾਰਾਂ 'ਚ ਕੱਢ ਕੇ ਅਸੀਂ ਜਿਹੜੀ ਉਹ ਪਰਿਵਾਰ ਦੀ ਜਾਣਕਾਰੀ 5, 4, 6 ਮਹੀਨੇ 'ਚ ਜਿਹੜੀ ਪ੍ਰਾਪਤ ਕਰ ਲੈਂਦੇ। ਅਜੇ ਤੱਕ ਸਾਡੇ ਕੋਲ ਸਿਰਫ ਇੱਕ ਆਦਮੀ ਅਜਿਹਾ ਕਿ ਜਿਹਦਾ ਕੋਈ ਅਜੇ ਤੱਕ ਵਾਲੀ ਵਾਰਸ ਨਹੀਂ ਨਿਕਲਿਆ। ਜਿਵੇਂ ਇੱਕ ਦਿੱਲੀ ਦਾ ਮੁੰਡਾ ਕਤਲ ਹੋਇਆ, ਉਹਦੀ 4 ਸਾਲ ਦੀ ਡੈੱਡ ਬੋਡੀ ਸਾਡੇ ਕੋਲ ਪਈ, ਉਹਦਾ ਅਸੀਂ ਅਜੇ ਤੱਕ ਸੰਸਕਾਰ ਨਹੀਂ ਕਰ ਸਕੇ।
ਅੱਜ ਵੀ ਬਾਡੀ ਪਈ ਹੈ?
ਅੱਜ ਵੀ ਉਹਦੀ ਡੈੱਡ ਬੋਡੀ ਜਿਹੜੀ ਉੱਥੇ ਪਈ ਹੋਈ ਆ, ਉਹਦਾ ਅਸੀਂ ਇਹ ਸੰਸਕਾਰ ਜਿਹੜਾ ਅਜੇ ਤੱਕ ਇਸ ਕਰਕੇ ਨਹੀਂ ਕਰ ਸਕੇ। ਪਹਿਲਾਂ ਤਾਂ ਕਤਲ ਦਾ ਕੇਸ ਸੀ, 3.5 ਸਾਲ ਦਾ ਕੇਸ ਚੱਲਿਆ। ਜਦੋਂ ਤੱਕ ਮੁਜਰਮ ਨਹੀਂ ਸੀ ਫੜਿਆ ਸਕਦਾ, ਉਦੋਂ ਤੱਕ ਅਸੀਂ ਉਹਦਾ ਸੰਸਕਾਰ ਨਹੀਂ ਸੀ ਕਰ ਸਕਦੇ। ਹੁਣ ਮੁਜਰਮ ਹੈ ਜਿਹੜਾ, ਉਹਦਾ 20 ਸਾਲ ਵਾਸਤੇ ਜਿਹੜਾ ਉਹ ਜੇਲ੍ਹ ਦੇ ਵਿੱਚ ਬੰਦ ਕਰਵਾਇਆ, ਸਾਡੀ ਸੰਸਥਾ ਨੇ ਕਰਵਾਇਆ, ਮੈਂ ਉਹ 'ਚ ਗਵਾਹੀਆਂ ਦਿੱਤੀਆਂ ਨੇ। ਹਰਿਆਣੇ ਦਾ ਬੰਦਾ ਵੀਰ ਸਿੰਘ ਜਿਹੜਾ ਅੰਦਰ ਹੈ ਇਸ ਵੇਲੇ, ਉਹਨੇ ਕਤਲ ਕੀਤਾ ਸੀ ਉਸ ਲੜਕੇ ਦਾ। ਤੇ ਹੁਣ ਜਿਹੜੀ ਇਹ ਸਾਨੂੰ ਸਰਕਾਰੀ ਇਜਾਜ਼ਤਾਂ ਲੈਣ ਦੀ ਲੋੜ, ਕਿਉਂਕਿ ਉਹ ਜਿਹੜੀ ਡੈੱਡ ਬੋਡੀ ਉਹ ਦਫਨਾਈ ਹੋਈ ਆ। ਉੱਥੇ ਦਾ ਸਿਸਟਮ ਹੈ ਕਿ ਉਹਨੂੰ ਬਾਹਰ ਡੈੱਡ ਬੋਡੀ ਕਢਾਉਣ ਵਾਸਤੇ ਵੀ ਜੱਜ ਦੀ ਇਜਾਜ਼ਤ ਦੀ ਲੋੜ ਹੈ। ਉਹ ਅਦਾਲਤੀ ਲੜਾਈ ਲੜ ਰਹੇ ਆ, ਤਾਂ ਉਮੀਦ ਹੈ ਕਿ ਆਉਣ ਵਾਲੇ 1 ਜਾਂ 2 ਮਹੀਨੇ ਚ ਉਹਦਾ ਜਿਹੜਾ ਸੰਸਕਾਰ ਹੋ।
ਪੂਰਾ ਪਤਾ ਨਹੀਂ ਹੈਗਾ ਕੌਣ ਹੈ ਮੁੰਡਾ।
ਨਹੀਂ, ਪੂਰਾ ਉਹਦਾ ਪਤਾ ਹੈ। ਉਹਦੀ ਮਾਂ ਜਿਹੜੀ ਉੱਥੇ ਜਾ ਕੇ, ਜਿੱਥੇ ਉਹਨੂੰ ਦਫਨਾਇਆ ਹੋਇਆ, ਉੱਥੇ ਜਾ ਕੇ ਮਿਲ ਚੁੱਕੀ ਹੈ। ਤੁਹਾਡੇ ਇੱਥੋਂ ਦੇ ਮੇਰੇ ਖਿਆਲ ਵਾਲੀਆ ਸਾਹਿਬ ਨੇ, ਸ਼ਾਇਦ ਮੈਂ ਨਾਂ ਭੁੱਲ ਗਿਆ, ਤੁਹਾਡੇ ਕਮੇਟੀ ਮੈਂਬਰ ਨੇ, ਉਹਨਾਂ ਨੂੰ ਉਸ ਬੰਦੇ ਦੇ ਹਿਸਟਰੀ ਬਾਰੇ ਸਾਰਾ ਪਤਾ ਆ। ਤੇ
ਕੋਈ ਇਹੋ ਜਿਹਾ ਕੇਸ ਹੋਇਆ ਭੱਟੀ ਸਾਹਿਬ, ਜਿਹੜਾ ਜ਼ਿੰਦਗੀ ਦੇ ਵਿੱਚ ਯਾਦ ਰਹਿ ਗਿਆ ਹੋਵੇ? ਤੁਸੀਂ ਹੁਣ 2003 ਤੋਂ ਇਹ ਸੇਵਾ, ਜਿਵੇਂ ਤੁਸੀਂ ਕਹਿੰਦੇ ਹੋ ਮੈਂ ਕਰ ਰਿਹਾ, ਕੋਈ ਇਹੋ ਜਿਹਾ ਇੱਕ ਮਸਲਾ ਰਿਹਾ ਜਿਹੜਾ ਯਾਦ ਰਹਿ ਗਿਆ ਹੋਵੇ, ਜਿਹਨੂੰ ਲੱਗਦਾ ਹੋਵੇ ਕਿ ਯਾਰ ਆਹ ਕੀ ਭਾਣਾ ਵਰਤ ਗਿਆ?
ਦੇਖੋ ਜੀ, ਇਹੋ ਜਿਹਾ ਇੱਕ ਕੇਸ ਹੈ ਹੁਸ਼ਿਆਰਪੁਰ ਦਾ। ਉਹਨੂੰ 36 ਸਾਲ ਹੋ ਗਏ ਸੀ ਉੱਥੇ ਗਏ ਨੂੰ, ਔਰ ਉਹ ਮੇਰਾ ਖਿਆਲ ਅਸੀਂ ਸੰਸਕਾਰ ਕੀਤਾ ਸੀ ਨਾ, ਡੈੱਡ ਬਾਡੀ ਭੇਜੀ ਸੀ ਹੁਸ਼ਿਆਰਪੁਰ ਦੀ ਸੀ 2007 ਦੇ ਵਿੱਚ। ਔਰ ਉਸਦੇ ਮਾਪਿਓ ਜਿਹੜਾ ਉਹਨੂੰ ਬਿਲਕੁਲ ਉਹਦੀ ਆਸ ਛੱਡ ਗਏ ਸੀ। ਔਰ ਉਹਦਾ ਅਸੀਂ ਇਸ ਤਰ੍ਹਾਂ ਲੱਭਿਆ ਸੀ ਕਿ ਉਹਦਾ ਜਿਹੜਾ ਪਹਿਲਾਂ ਇੱਕ ਕਿਤਾਬ ਜਿਹੀ ਹੁੰਦੀ ਨਾ, ਕਿਤਾਬ ਜਿਹੜਾ ਪਾਸਪੋਰਟ ਹੁੰਦਾ ਸੀ ਪੁਰਾਣਾ ਸਾਡਾ ਕੋਲ, ਜਿਹੜਾ ਉਹਦਾ ਸਾਨੂੰ ਮਿਲਿਆ ਸੀ ਉਹਦੇ ਸਮਾਨ ਚੋਂ, ਉਹਦੇ ਆਧਾਰ ਤੇ ਅਸੀਂ ਉਹਦੀ ਕਾਰਵਾਈ ਜਿਹੜੀ ਸ਼ੁਰੂ ਕੀਤੀ। ਫਿਰ ਇੱਕ ਭਗਵਾਨ ਸਿੰਘ ਚੌਹਾਨ ਨੇ ਹੁਸ਼ਿਆਰਪੁਰ ਦੇ, ਉਹ ਇਹਦੇ ਬੀਐਸਪੀ ਦੇ ਲੀਡਰ, ਉਹਨਾਂ ਦੇ ਨਾਲ ਮੈਂ ਕੰਟੈਕਟ ਕੀਤਾ। ਉਹਨਾਂ ਦੇ ਕੋਲੋਂ ਸਾਰੇ ਜਿਹੜੇ ਹੁਸ਼ਿਆਰਪੁਰ ਦੇ ਥਾਣੇ, ਉੱਥੇ ਅਸੀਂ ਸਾਰੀ ਰਿਪੋਰਟ ਦਿੱਤੀ। ਪਾਸਪੋਰਟ ਤੇ ਲਿਖਿਆ ਸੀ ਪੰਸਾਰੀ ਮਹੱਲਾ। ਫਿਰ ਪੰਸਾਰੀ ਮਹੱਲੇ 'ਚ ਅਸੀਂ ਬੰਦੇ ਭੇਜੇ ਉੱਥੋਂ, ਉਹਨਾਂ ਨੇ ਜਾ ਕੇ ਕੀਤਾ। ਉਹਦੀ ਮਾਂ ਕਹਿੰਦੀ, ਮੈਂ ਤੇ ਪੁੱਤ ਆਪਣਾ ਜਿਹੜਾ ਅੱਜ 20 ਸਾਲ ਹੋ ਗਏ ਉਹਦਾ ਮਰ ਚੁੱਕੀ ਹਾਂ, ਤਾਂ ਕਿੱਥੋਂ ਪਤਾ ਲੱਗਾ ਵੀ ਇਹ ਸਾਡਾ ਪੁੱਤ ਅੱਜ ਮਰਿਆ, ਕਿ ਸਾਨੂੰ 20 ਸਾਲਾਂ ਦੇ ਵਿੱਚ ਨਾ ਉਹਨੇ ਕਦੀ ਚਿੱਠੀ, ਨਾ ਪੱਤਰ, ਨਾ ਟੈਲੀਫੋਨ, ਨਾ ਕੁਛ। ਉਹ ਵਾਕਿਆ ਮੈਨੂੰ ਅੱਜ ਵੀ ਯਾਦ ਹੈ ਕਿ ਉਹਦੀ ਮਾਂ ਕਹਿੰਦੀ ਵੀ ਅਸੀਂ ਹੁਣ ਇਹਦਾ ਕਰਾਂ ਕੀ, ਅਸੀਂ ਤੇ 20 ਸਾਲ ਪਹਿਲਾਂ ਹੀ ਇਹਦੇ ਸਾਰਾ ਕੁਝ ਅਖੰਡ ਪਾਠ ਸਭ ਸਾਰਾ ਕੁਝ ਕਰਵਾ ਚੁੱਕੇ ਹਾਂ। ਤੇ ਫਿਰ ਅਸੀਂ ਉਹਦੀ ਜਿਹੜੀ ਡੈੱਡ ਬੋਡੀ ਭੇਜੀ। ਮੈਂ ਕਿਹਾ, ਮਾਤਾ ਜੀ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਡਾ ਮੁੰਡਾ ਸਾਨੂੰ ਅੱਜ ਮਿਲਿਆ, ਇਹਦੀ ਫਲਾਣੇ ਦਿਨ ਨੂੰ ਜਿਹੜੀ ਮੌਤ ਹੋ ਗਈ, ਅਸੀਂ ਇਹ ਤੁਹਾਡੇ ਕੋਲ ਭੇਜ ਰਹੇ ਹਾਂ, ਤੁਹਾਡਾ ਕੋਈ ਪੈਸਾ ਨਹੀਂ ਲੱਗੇਗਾ। ਉਹ ਕਹਿੰਦੀ, ਠੀਕ ਹੈ ਭਾ, ਮੈਂ ਚਲੋ 20 ਸਾਲਾਂ ਬਾਅਦ ਸਹੀ। ਤੇ ਉਹ 36 ਸਾਲ ਹੋ ਗਏ ਸੀ ਉੱਥੇ ਉਹਨੂੰ ਰਹਿੰਦੇ ਨੂੰ, 36 ਸਾਲਾਂ ਬਾਅਦ ਉਹਦੀ ਡੈਥ ਹੋਈ ਸੀ। ਪਹਿਲਾਂ 13-14 ਸਾਲ ਉਹ ਕੰਟੈਕਟ ਕਰਦਾ ਰਿਹਾ ਆਪਣੇ ਘਰ ਦੇ ਵਾਲਿਆਂ ਨਾਲ, ਪਰ ਉਸ 20 ਸਾਲ ਉਹ ਜਿਹੜਾ ਬਿਲਕੁਲ ਗਾਇਬ ਰਿਹਾ। ਉਹ ਡੈੱਡ ਬੋਡੀ ਅੱਜ ਤੱਕ ਨਹੀਂ ਮੈਨੂੰ ਮੇਰੇ ਦਿਮਾਗ 'ਚੋਂ ਨਿਕਲੀ ਕਿ ਦੇਖੋ ਜੀ ਕਿ ਇੱਕ ਬੰਦਾ ਅਜੇ ਤੱਕ ਉੱਥੇ ਜੀਂਦਾ ਜਾਗਦਾ ਤਾਂ ਉਹਦਾ 20 ਸਾਲ ਪਹਿਲਾਂ ਹੀ ਭੋਗ ਜਿਹੜਾ ਪਰਿਵਾਰ ਜਿਹੜਾ ਪਾ ਦੇਵੇ, ਇਸ ਕਰਕੇ ਵੀ ਸਾਡਾ ਜਿਹੜਾ ਪੁੱਤ ਜਿਹੜਾ ਕੰਟੈਕਟ ਨਹੀਂ ਕਰਦਾ, ਕੋਈ ਮਰ ਖਪ ਗਿਆ ਹੈ।
ਜੀ, ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਇਕਬਾਲ ਸਿੰਘ ਭੱਟੀ, ਜੋ ਦੱਸ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਸਫ਼ਰ ਰਿਹਾ, ਕਿ ਲਗਭਗ ਅਜੇ ਤੱਕ ਉਹ ਦੱਸਦੇ ਨੇ ਕਿ 371 ਲਾਸ਼ਾਂ ਜਿਹੜੀਆਂ ਨੇ 2003 ਤੋਂ ਇੱਥੇ ਭੇਜੀਆਂ ਗਈਆਂ, ਜਿਨ੍ਹਾਂ ਚੋਂ 122 ਦੇ ਸੰਸਕਾਰ ਜਿਹੜੇ ਨੇ ਉਹ ਫਰਾਂਸ ਦੇ ਵਿੱਚ ਕੀਤੇ ਗਏ ਤੇ 249 ਡੈੱਡ ਬੋਡੀਆਂ ਨੇ, 11 ਅਸਥੀਆਂ ਜਿਹੜੀਆਂ ਨੇ ਉਹ ਪਰਿਵਾਰ ਆਪ ਲੈ ਕੇ ਆਏ ਤੇ 99 ਬੋਡੀਆਂ ਦੀ ਜਿਹੜੀ ਇੰਤਜ਼ਾਮਾਤ ਕਰਨ ਵਾਸਤੇ ਇੰਡੀਅਨ ਐਮਬੈਸੀ ਨੇ ਉਹਨਾਂ ਦੀ ਮਦਦ ਕੀਤੀ। ਤੇ ਇਸ ਤਰੀਕੇ ਦੇ ਨਾਲ ਜਿਹੜੀਆਂ ਵਿਦੇਸ਼ ਤੋਂ ਇਹ ਅਸਥੀਆਂ ਲੈ ਕੇ ਇੱਥੇ ਪਹੁੰਚਦੇ ਨੇ ਤੇ ਫਿਰ ਉਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਨੂੰ ਸੌਂਪਿਆ ਜਾਂਦਾ ਹੈ ਤੇ ਫਿਰ ਪਰਿਵਾਰ ਅਗਾਂਹ ਅੱਗੇ ਇਹਨਾਂ ਫੁੱਲਾਂ ਨੂੰ ਜਿਹੜਾ ਹੈ ਉਹ ਵਿਸਰਜਿਤ ਕਰਦੇ ਨੇ। ਕੈਮਰਾਮੈਨ ਕਮਲ ਦੇ ਨਾਲ ਹਰਪ੍ਰੀਤ ਸਿੰਘ, PTC news, Delhi.